ਸੋ ਸਿਕੰਦਰ ਵੀ ਜਾਂਦੇ ਜਾਂਦੇ ਸਿੱਖਿਆ ਦੇ ਗਿਆ। ਜਿਸ ਤਰ੍ਹਾਂ ਕਹਿੰਦੇ ਨਾ, ਬੰਦ ਘੜੀ ਵੀ ਦੋ ਵਾਰੀ ਦਿਨ 'ਚ ਸਹੀ ਸਮੇਂ ਦੇ ਦਿੰਦੀ ਹੈ, ਇਸੇ ਤਰ੍ਹਾਂ ਹੀ ਕਿਤਨਾ ਵੀ ਚਾਹੇ ਕੋਈ, ਅਸੀਂ ਕਹਿ ਦਿੰਦੇ ਉਹ ਬੜਾ ਮਾੜਾ ਬੰਦਾ, ਬੜਾ ਪਾਪੀ ਹੈ, ਬੜਾ ਗੰਦਾ ਬੰਦਾ, ਆਮ ਤੌਰ ਤੇ ਵਿਵਹਾਰਿਕ ਅਸੀਂ ਇਹ ਸ਼ਬਦ ਵਰਤ ਲੈਂਦੇ ਕਿਸੇ ਵਾਸਤੇ। ਪਰ ਮਹਾਂਪੁਰਸ਼ ਦੱਸਦੇ ਨੇ ਕਿ ਕੋਈ ਵੀ ਇਨਸਾਨ ਚਾਹੇ ਜਿਤਨਾ ਮਰਜ਼ੀ ਅਤਿਆਚਾਰੀ ਹੋਵੇ, ਜਿਤਨਾ ਮਰਜ਼ੀ ਪਾਪੀ ਹੋਵੇ, ਪਰ ਉਹਦੇ ਅੰਦਰ ਇੱਕ ਪਰਮਾਤਮਾ ਦੀ ਜੋਤ ਜਗ ਰਹੀ ਹੈ। ਉਹਦੇ ਅੰਦਰ ਆਤਮਾ ਜਿਹੜੀ ਉਹ ਪਰਮਾਤਮਾ ਦਾ ਅੰਸ਼ ਹੈ, ਤੇ ਕਿਤੇ ਨਾ ਕਿਤੇ ਉਹ ਵੀ ਚੰਗਿਆਈ ਜਿਹੜੀ ਉਹਦੇ ਤੋਂ ਮਰਦੀ ਨਹੀਂ ਹੈ। ਚੰਗਿਆਈ ਹਮੇਸ਼ਾ ਹੀ ਉਹਦੇ ਅੰਦਰ ਰਹਿੰਦੀ, ਕਿਉਂਕਿ ਉਹ ਆਤਮਾ ਜਿਹੜੀ ਉਹ ਪਰਮਾਤਮਾ ਦਾ ਅੰਸ਼ ਹੈ ਔਰ ਪਰਮਾਤਮਾ ਉਹਦੇ ਅੰਦਰ ਹੀ ਮੌਜੂਦ ਹੈ। ਸੋ ਤੁਸੀਂ ਨਹੀਂ ਬੁਰਾ ਕਹਿਣਾ, ਤੁਸੀਂ ਨਹੀਂ ਕਿਸੇ ਨੂੰ ਗੰਦਾ ਕਹਿਣਾ, ਤੁਸੀਂ ਨਹੀਂ ਕਿਸੇ ਨੂੰ ਮਾੜਾ ਕਹਿਣਾ, ਕਿਉਂਕਿ ਪਰਮਾਤਮਾ ਉਹਦੇ ਅੰਦਰ ਹਾਜ਼ਰ ਨਾਜ਼ਰ ਵਸ ਰਿਹਾ।